ਆਓ ਕੱਲ ਵੀ ਆਪ ਜੀ ਦੇ ਨਾਲ ਵਿਚਾਰ ਸਾਂਝੀ ਹੋਈ ਸੀ ਕਿ ਕਿਸ ਤਰ੍ਹਾਂ ਗੁਰੂ ਕੇ ਖਾਲਸੇ ਨੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਪੰਜਾਬ ਦੀ ਧਰਤੀ ਤੇ ਭਾਰਤ ਵਰਸ਼ ਦੇ ਵਿੱਚ ਉਸ ਸਮੇਂ ਜਿਹੜੇ ਜ਼ਾਲਮ ਸਨ, ਉਹਨਾਂ ਨੂੰ ਤਖਤਾਂ ਤੋਂ ਲਾਹ ਲਾਹ ਕੇ ਲਾਂਭਿਆਂ ਕੀਤਾ। ਜ਼ੁਲਮ ਅਤੇ ਜ਼ਾਲਮ ਦੇ ਨਾਲ ਮੁਕਾਬਲਾ ਕੀਤਾ। ਅੱਜ ਅਸੀਂ ਜਦੋਂ ਲੋਕ ਰਾਜ ਦੀ ਗੱਲ ਕਰਦੇ ਹਾਂ, ਕਿਤੇ ਨਾ ਕਿਤੇ ਜਦੋਂ ਅਸੀਂ ਉਹਨਾਂ ਗੁਰਸਿੱਖਾਂ ਦਾ ਇਤਿਹਾਸ ਪੜ੍ਹਦੇ ਹਾਂ ਕਿ ਉਹ ਕਿਹੜਾ ਸਿੱਖ ਹੈ ਜਿਹਨੇ ਇਸ ਧਰਤੀ ਤੇ ਪਹਿਲੀ ਵਾਰ ਲੋਕ ਰਾਜ ਨੂੰ ਕਾਇਮ ਕੀਤਾ, ਜਿੱਥੇ ਹਾਕਮ ਸ਼੍ਰੇਣੀ ਨੂੰ ਪਰਾਂ ਕਰਕੇ ਲੋਕਾਂ ਦੇ ਹੱਥ ਦੇ ਵਿੱਚ ਤਾਕਤ ਆਈ। ਉਹ ਪਹਿਲਾ ਸਮਾਂ ਇਸ ਧਰਤੀ ਤੇ ਆਇਆ ਜਦੋਂ ਕਲਗੀਆਂ ਵਾਲੇ ਨੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਇੱਕ ਸਿੱਖ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਦੀ ਧਰਤੀ ਤੇ ਤੋਰਿਆ। ਪੰਜ ਸਿੱਖਾਂ ਦੀ ਅਗਵਾਈ ਦੇ ਵਿੱਚ ਤੋਰਿਆ ਸੀ। ਉਹਦਾ ਵੀ ਇੱਕ ਕਾਰਨ ਹੈ। ਅਸਲ ਦੇ ਵਿੱਚ ਜਿਹੜੀ ਪੜ੍ਹਾਈ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੜ੍ਹਾਈ ਗਈ, ਤਕਰੀਬਨ ਚੌਵੀ ਸਾਲ ਕੱਚੇ ਗੁਰੂਆਂ ਦੀ ਸੰਗਤ ਕੀਤੀ ਹੈ, ਪਰ ਉਹਨਾਂ ਦੀ ਸੰਗਤ ਕਰਕੇ ਇਤਿਹਾਸ ਦੱਸਦਾ ਹੈ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਪਹਿਲੇ ਨਾਵਾਂ ਦੇ ਵਿੱਚ ਲక్ష్ਮਣ ਦੇਵ ਜਾਂ ਮਾਧੋ ਦਾਸ ਕਈ ਨਾਵਾਂ ਦੇ ਵਿੱਚ ਰਿਹਾ ਹੈ, ਪਰ ਕੱਚੇ ਗੁਰੂਆਂ ਦੀ ਸੰਗਤ ਕਰਕੇ ਉਹਦੇ ਜੀਵਨ ਦੇ ਵਿੱਚ ਆਨੰਦ ਤੇ ਖੇੜਾ ਨਹੀਂ ਸੀ ਆਇਆ।
ਚੌਵੀ ਸਾਲ ਜੀਵਨ ਦੇ ਬਰਬਾਦ ਹੋ ਗਏ ਆ, ਪਰ ਸੱਚੇ ਗੁਰੂ ਦੀ ਬਰਕਤ, ਸੱਚੇ ਗੁਰੂ ਦੀ ਬਖਸ਼ਿਸ਼, ਸੱਚੇ ਗੁਰੂ ਦੀ ਕਿਰਪਾ ਕੀ ਹੈ? ਜਿੱਦਣ ਗੋਦਾਵਰੀ ਨਦੀ ਦੇ ਕੰਢੇ ਤੇ ਨੰਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਦ੍ਰਿਸ਼ਟੀ ਹੇਠ ਆਇਆ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਦਾ ਪਾਤਰ ਬਣਿਆ, ਜਿਹੜਾ ਚੌਵੀਆਂ ਸਾਲਾਂ ਦੇ ਵਿੱਚ ਬਰਾਗ ਭੋਗ ਰਿਹਾ ਸੀ, ਕਠੋਰਤਾ ਵਾਲਾ ਜੀਵਨ ਭੋਗ ਰਿਹਾ ਸੀ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਇੱਕ ਖਿਣ ਦੇ ਵਿੱਚ ਹੀ ਉਹਦਾ ਜੀਵਨ ਆਨੰਦਮਈ ਹੋ ਗਿਆ ਹੈ। ਮਹਾਰਾਜ ਕਹਿੰਦੇ ਕੱਚੇ ਗੁਰੂ ਦੇ ਕੋਲੋਂ ਕਦੀ ਮੁਕਤੀ ਨਹੀਂ ਹੁੰਦੀ। ਸੱਚੇ ਗੁਰੂ ਦੀ ਭਾਲ ਬਹੁਤਾਤ ਲੋਕ ਉਸ ਸਮੇਂ ਕਰਦੇ ਸੀ ਕਿਤੇ ਸੱਚਾ ਗੁਰੂ ਮਿਲ ਜਾਵੇ, ਪਰ ਗੁਰੂ ਨਾਨਕ ਦੇ ਘਰ ਨੇ ਸਾਰੀ ਮਨੁੱਖਤਾ ਦੀ ਇਸ ਭਾਲ ਨੂੰ ਖਤਮ ਕਰ ਦਿੱਤਾ। ਜਦੋਂ ਦਸਵੇਂ ਸਰੂਪ ਅੰਦਰ ਦੋ ਸੌ ਉਨਤਾਲੀ ਸਾਲ ਦੇ ਸਮੇਂ ਤੋਂ ਬਾਅਦ ਮੇਰੇ ਸਾਹਿਬ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਤੇ ਇਤਿਹਾਸ ਦੱਸਦਾ ਹੈ ਉਸ ਸਮੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ, ਮਾਧੋ ਦਾਸ ਬੈਰਾਗੀ ਨੂੰ ਆਪਣਾ ਬੰਦਾ ਬਣਾਇਆ ਤੇ ਉਸ ਬੰਦੇ ਨੂੰ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਧਰਮ ਦਾ ਪਾਠ ਪੜ੍ਹਾਇਆ, ਤੇ ਜਦੋਂ ਉਸ ਪਾਠ ਨੂੰ ਸਿੱਖ ਕੇ ਆਪਣੇ ਜੀਵਨ ਦੇ ਵਿੱਚ ਉਹਨੇ ਧਾਰਨ ਕੀਤਾ ਤੇ ਸਤਾਰਾਂ ਸੌ ਅੱਠ ਦੇ ਵਿੱਚ ਉਹ ਨੰਦੇੜ ਦੀ ਧਰਤੀ ਤੋਂ ਤੁਰਿਆ। ਤਕਰੀਬਨ ਅੱਠਾਂ ਸਾਲਾਂ ਦੇ ਵਿੱਚ ਉਹਨੇ ਸਦੀਆਂ ਦੀ ਗੁਲਾਮੀ ਨੂੰ ਗਲੋਂ ਲਾਹ ਕੇ ਰੱਖ ਦਿੱਤਾ। ਤਕਰੀਬਨ ਚਾਰ ਪੰਜ ਸੌ ਸਾਲਾਂ ਦੀ ਜਿਹੜੀ ਗੁਲਾਮੀ ਸੀ ਨਾ ਜੀ, ਇਹ ਭਾਰਤ ਵਰਸ਼ ਗੁਲਾਮਾਂ ਦਾ ਮੁਲਕ ਬਣ ਗਿਆ ਸੀ। ਕਦੀ ਕਿਸੇ ਦੇ ਗੁਲਾਮ ਹੋ ਗਏ, ਕਦੀ ਕਿਸੇ ਦੇ ਗੁਲਾਮ ਹੋ ਗਏ। ਉਸ ਸਮੇਂ ਜਿਹੜੀ ਮੁਗਲਾਂ ਦੀ ਇਹ ਗੁਲਾਮੀ ਸੀ, ਸਤਾਰਾਂ ਸੌ ਅੱਠ ਤੋਂ ਸਤਾਰਾਂ ਸੌ ਸੋਲਾਂ ਤੱਕ, ਜਿਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੋਈ ਹੈ, ਤਕਰੀਬਨ ਅੱਠਾਂ ਸਾਲਾਂ ਦੇ ਵਿੱਚ ਜਿਹੜਾ ਨਵਾਂ ਇਨਕਲਾਬ ਇਸ ਧਰਤੀ ਤੇ ਪ੍ਰਗਟ ਹੋਇਆ, ਜਿਹੜੀ ਨਵੀਂ ਕ੍ਰਾਂਤੀ ਇਸ ਧਰਤੀ ਤੇ ਵਿਸ਼ਵ ਦੇ ਵਿੱਚ ਪਹਿਲੀ ਵਾਰ ਆਈ, ਉਹ ਸੀ ਲੋਕਾਂ ਨੂੰ ਸਮਰੱਥ ਕਰ ਦੇਣਾ, ਲੋਕਾਂ ਦੇ ਵਿੱਚ ਸ਼ਕਤੀ ਤੇ ਭਗਤੀ ਦਾ ਪ੍ਰਵਾਹ ਚਲਾ ਦੇਣਾ ਤੇ ਲੋਕ ਰਾਜ ਕਾਇਮ ਕਰ ਦੇਣਾ। ਅੱਜ ਜਿਹੜੇ ਲੋਕ ਜ਼ਮੀਨਾਂ ਦੇ ਮਾਲਕ ਨੇ, ਆ ਪਿੱਛੇ ਜੇ ਕਿਸਾਨਾਂ ਨੇ ਧਰਨੇ ਦਿੱਤੇ ਆ, ਤੇ ਪਿਆਰਿਓ ਉਸ ਸਮੇਂ ਇਹ ਗੱਲ ਸਾਰਿਆਂ ਦੇ ਮੁਖ ਦੇ ਵਿੱਚੋਂ ਨਿਕਲੀ ਵੀ ਸਾਨੂੰ ਅਸਲ ਦੇ ਵਿੱਚ ਜ਼ਮੀਨਾਂ ਦੇ ਮਾਲਕ ਜੇ ਕਿਸੇ ਨੇ ਬਣਾਇਆ, ਜੇ ਅਸਲ ਲੋਕ ਰਾਜ ਕਿਸੇ ਨੇ ਕਾਇਮ ਕੀਤਾ, ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਸੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਸੀ। ਅੱਜ ਇਹਨਾਂ ਗੱਲਾਂ ਨੂੰ ਵਿਚਾਰਨ ਦੀ ਲੋੜ ਹੈ। ਦੁਨੀਆ ਦੇ ਵਿੱਚ ਕੋਈ ਹਾਕਮ ਜਦੋਂ ਜਿੱਤ ਪ੍ਰਾਪਤ ਕਰਦਾ ਹੈ, ਉਹ ਆਪਣਾ ਝੰਡਾ ਚਲਾਉਂਦਾ ਹੈ, ਆਪਣੀ ਮੋਹਰ ਬਣਾਉਂਦਾ ਹੈ, ਆਪਣਾ ਸਿੱਕਾ ਚਲਾਉਂਦਾ ਹੈ ਤੇ ਤਖਤ ਤੇ ਬਹਿੰਦਾ ਹੈ। ਪਰ ਇੱਕ ਐਸਾ ਪਹਿਲਾ ਹੁਕਮਰਾਨ, ਇੱਕ ਐਸਾ ਸਿੱਖ ਬਾਦਸ਼ਾਹ ਹੈ ਜਿਹੜਾ ਤਖਤ ਤੇ ਬਹਿਣ ਦੀ ਜਗ੍ਹਾ ਆਮ ਲੋਕਾਂ ਨੂੰ ਤਖਤਾਂ ਤੇ ਬਿਠਾ ਦਿੰਦਾ ਹੈ, ਜਿਹੜਾ ਆਪਣੀ ਜਗ੍ਹਾ ਆਮ ਲੋਕਾਂ ਨੂੰ ਦਿੰਦਾ ਹੈ, ਆਪਣੀ ਜਗ੍ਹਾ ਤੇ ਮੋਹਰ ਚਲਾਉਣ ਦੀ ਜਗ੍ਹਾ, ਸਿੱਕਾ ਚਲਾਉਣ ਦੀ ਜਗ੍ਹਾ ਉਹ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਸਿੱਕਾ ਚਲਾ ਰਿਹਾ ਹੈ, ਉਹਦੇ ਨਾਂ ਤੇ ਨਿਸ਼ਾਨ ਸਾਹਿਬ ਚਲਾ ਰਿਹਾ ਹੈ। ਤੇ ਵਾਹਿਗੁਰੂ ਜੀ ਕੀ ਫਤਿਹ ਦੇ ਉਸ ਸਿਧਾਂਤ ਨੂੰ ਉਹਨੇ ਦੁਨੀਆ ਦੇ ਵਿੱਚ ਪ੍ਰਤੱਖ ਕਰਕੇ ਦਿਖਾ ਦਿੱਤਾ ਵੀ ਕੇਵਲ ਫਤਿਹ ਬੁਲਾਉਣ ਵਾਸਤੇ ਨਹੀਂ, ਇਸ ਫਤਿਹ ਦੇ ਸਿਧਾਂਤ ਨੂੰ ਸਮਝਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਅਰਥ ਸਮਝਣੇ ਨੇ ਬਈ ਖਾਲਸਾ ਵਾਹਿਗੁਰੂ ਜੀ ਦਾ ਹੈ, ਉਹ ਚਾਹੇ ਬਾਦਸ਼ਾਹ ਵੀ ਕਿਉਂ ਨਾ ਬਣ ਜਾਵੇ, ਉਹ ਤਖਤਾਂ ਤੇ ਵੀ ਕਿਉਂ ਨਾ ਬਹਿ ਜਾਵੇ, ਉਹ ਜਿੱਥੇ ਵੀ ਹੋਵੇ ਇਹ ਯਾਦ ਰੱਖੇ ਮੈਂ ਵਾਹਿਗੁਰੂ ਜੀ ਦਾ ਹਾਂ। ਤੇ ਆਪਣੀ ਫਤਿਹ ਦੇ ਉੱਤੇ ਕਦੀ ਮਾਨ ਨਾ ਕਰੇ, ਫਤਿਹ ਵੀ ਵਾਹਿਗੁਰੂ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੱਲ ਆਪਾਂ ਵਿਚਾਰਾਂ ਸਾਂਝੀਆਂ ਕੀਤੀਆਂ।